ਸੰਗਤ ਜੀ, ਆਪਾਂ ਪਹੁੰਚੇ ਜੈ ਬਾਬਾ ਹੀਰਾਪੁਰੀ ਗਊਸ਼ਾਲਾ ਪਿੰਡ ਬੀਰ ਕਲਾਂ ਜ- ਨੇੜੇ ਚੀਮਾ ਮੰਡੀ ਪੈ ਜਾਂਦੀ ਆ। ਗਊਸ਼ਾਲਾ ਦੇ ਵਿੱਚ ਬਹੁਤ ਸੋਹਣੀ ਦਸਵੰਧ ਸਕੀਮ, ਦਾਨ ਪਾਤਰ ਸਕੀਮ ਚੱਲ ਰਹੀ ਹੈ, ਜਿਹਦੇ ਵਿੱਚ ਲੱਖਾਂ ਦੇ ਇਨਾਮ ਤੁਸੀਂ ਘਰੇ ਲਿਜਾ ਸਕਦੇ ਹੋ ਸਿਰਫ ਕੁਝ ਕੁ ਰੁਪਈਆਂ ਦੇ ਵਿੱਚ। ਜਾਣਕਾਰੀ ਵੀਰ ਤੋਂ ਲੈਂਦੇ ਆ। ਬਾਈ ਜੀ, ਤੀਹ ਅਪ੍ਰੈਲ ਨੂੰ ਇਹ ਡਰਾ ਨਿਕਲ ਜਾਣਾ, ਦਿਨ ਬੁੱਧਵਾਰ ਨੂੰ, ਤੇ ਨੰਬਰ ਕਰਾ ਦਿਓ ਨੋਟ ਜਿਹਤੇ ਡਰਾ ਪਾਉਣਾ ਆਪਾਂ ਨੇ।
ਹਾਂਜੀ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕ ਛੱਬੀ ਤੇ ਪੰਜ ਸੌ ਰੁਪਏ ਦੇ ਤਿੰਨ ਕੂਪਨਾਂ, ਗਿਆਰਾਂ ਸੌ ਦੇ ਦਸ, ਇੱਕੀ ਸੌ ਦੇ ਛੱਬੀ, ਇਕੱਤੀ ਸੌ ਦੇ ਚਾਲੀ, ਇਕਵੰਜਾ ਸੌ ਦੇ ਛਿਹੱਤਰ, ਗਿਆਰਾਂ ਹਜ਼ਾਰ ਦਾ ਇੱਕ ਸੌ ਸੱਤਰ ਤੇ ਇੱਕੀ ਹਜ਼ਾਰ ਦਾ ਪੂਰਾ ਚਾਰ ਸੌ ਕੂਪਨ ਹੈ ਜੀ।
ਤੇ ਸੰਗਤ ਜੀ, ਪਹਿਲੇ ਇਨਾਮ ਦੇ ਵਿੱਚ ਸਕਾਰਪੀਓ ਐਨ ਦਿੱਤੀ ਜਾਣੀ ਹੈ। ਜੇ ਇਹ ਨਹੀਂ ਲੈਣਾ ਤਾਂ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਜਾਂ ਕੋਈ ਵੀ ਫੋਰ ਬਾਈ ਫੋਰ ਟਰੈਕਟਰ ਲੈ ਸਕਦਾ, ਤੇ ਆਪਸ਼ਨ ਦੇ ਵਿੱਚ ਹੀ ਫੋਰ ਬਾਈ ਟੂ ਥਾਰ ਹੈ। ਜੇ ਇਹ ਵੀ ਨਹੀਂ ਲੈਣਾ ਤਾਂ ਤੁਸੀਂ ਮੁੱਲ ਦਾ ਕੈਸ਼ ਲੈ ਸਕਦੇ ਹੋ, ਸ਼ੋਰੂਮ ਪ੍ਰਾਈਸ G S T ਕੱਟ ਕੇ। ਤੇ ਬਾਈ ਜੀ, ਇੱਕ ਗੱਲ ਹੋਰ ਕਰ ਲਓ ਨੋਟ, ਜਿਹੜਾ ਵੀਰ ਗਿਆਰਾਂ ਸੌ ਜਾਂ ਗਿਆਰਾਂ ਸੌ ਤੋਂ ਵੱਧ ਦੀ ਸੇਵਾ ਕਰਦਾ, ਇਹ ਸਿਰਫ ਉਹਨਾਂ ਵੀਰਾਂ ਨੂੰ ਹੀ ਕੂਪਨ ਮਿਲਣਗੇ ਜੀਪ ਦੇ। ਜੀਪ ਬਿਲਕੁਲ ਫ੍ਰੀ ਕੱਢੀ ਜਾਣੀ ਹੈ ਗਿਆਰਾਂ ਸੌ ਦੇ ਟੋਕਨਾਂ ਨਾਲ। ਤੇ ਇਹਦੇ ਵਿੱਚ ਤੁਸੀਂ ਆਪਸ਼ਨ ਬੁਲਟ ਮੋਟਰਸਾਈਕਲ ਦੀ ਵੀ ਹੈ, ਤੇ ਨਾਲ ਮਿੰਨੀ ਡਰਾ ਬਿਲਕੁਲ ਫ੍ਰੀ ਕੱਢਣਾ, ਉਹ ਵੀਰਾਂ ਨੂੰ ਪੰਜ ਸੌ ਵਾਲੇ ਵਿੱਚ ਵੀ ਹਿੱਸਾ ਮਿਲੂਗਾ। ਤੇ ਜਿੰਨੀ ਬਚਦੀ ਰਾਸ਼ੀ ਹੈ ਤੁਸੀਂ ਸਥਾਨ ਤੇ ਦੇਖ ਸਕਦੇ ਹੋ। ਇੱਥੇ ਤੂੜੀ ਸੰਭਾਲ ਵਾਸਤੇ ਸ਼ੈੱਡ ਪਾਉਣਾਗਾ, ਉਹਦੇ ਵਾਸਤੇ ਵੀ ਬਾਈ ਜੀ ਲੋੜ ਹੈ, ਤੇ ਕ- ਥਾਂ ਕੱਚਾ ਹੈਗਾ, ਇਹਨੂੰ ਪੱਕਾ ਕਰਨਾ, ਤੇ ਪਿੱਛੇ ਸ਼ੈੱਡ ਦੇ ਵਿੱਚ ਪੱਖਿਆਂ ਦੀ ਲੋੜ ਹੈ। ਸਾਰੀ ਦਸਵੰਧ ਸਕੀਮ ਦਾ ਕੱਲਾ ਕੱਲਾ ਰੁਪਈਆ ਬਚਿਆ ਹੋਇਆ ਡਰਾ ਕੱਢਣ ਤੋਂ ਬਾਅਦ ਇਸੇ ਸਥਾਨ ਤੇ ਲਾਇਆ ਜਾਊਗਾ। ਤੇ ਬਾਈ ਜੀ, ਇੱਕ ਗੱਲ ਕਰ ਲਓ ਹੋਰ ਨੋਟ, ਡਰਾ ਹੈ ਜਿਹੜਾ ਬੱਚੇ ਦੀ ਅੱਖਾਂ ਤੇ ਪੱਟੀ ਬਣਾ ਕੇ ਚੁਕਾਇਆ ਜਾਣਾਗਾ, ਤੇ ਬਾਈ ਜੀ ਪੂਰੇ ਇਕੱਠ ਦੇ ਵਿੱਚ ਡਰਾ ਕੱਢਿਆ ਜਾਣਾ, ਸੱਤ ਤੋਂ ਅੱਠ ਪੇਜਾਂ ਦੇ ਉੱਤੇ ਲਾਈਵ ਚੱਲਣਾਗਾ। ਨੰਬਰ ਤੁਸੀਂ ਕਰ ਲਓ ਫੇਰ ਨੋਟ, ਸੱਤ ਇੱਕ ਪੰਜ ਚਾਰ ਜ਼ੀਰੋ ਇੱਕ ਛੱਬੀ। ਪੇਮੈਂਟ ਪਾ ਕੇ ਸਕਰੀਨਸ਼ਾਟ ਭੇਜ ਦਿਓ। ਧੰਨਵਾਦ।